ਓਹੋ, ਸਾਉਣ ਮਹੀਨੇ ਵੀ ਰੱਬ ਮੀਂਹ ਨਹੀਂ ਪਾ ਰਿਹਾ।
ਨੂਰ।
ਹਾਂਜੀ ਮੰਮੀ ਜੀ।
ਤੇਰਾ ਸੰਧਾਰਾ ਕੁੜੀ ਕਿਉਂ ਨਹੀਂ ਆਇਆ? ਸਾਰੇ ਗਲੀ ਗੁਆਂਢ ਦੇ ਫੇਰ ਕੇ ਬੇਸ਼ਰਮੀ ਹੁੰਦੀ ਹੈ ਰੋਜ਼, ਅਗਲਾ ਕਹਿੰਦੇ ਇਹਨਾਂ ਦੇ ਪੇਕੇ ਨਹੀਂ ਆਏ।
ਜੀ ਮੈਂ ਪੁੱਛਦੀ ਆ ਉਹਨਾਂ ਤੋਂ, ਕਰਦੀ ਆ ਮੈਂ ਫੋਨ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ ਜੀ। ਹਾਂਜੀ ਹਾਂ ਜੀ, ਸਾਰੇ ਠੀਕ ਆ, ਤੁਸੀਂ ਸਾਰੇ ਠੀਕ ਹੋ? ਹਾਂਜੀ, ਇਹ ਵੀ ਵਧੀਆ ਨੇ। ਮੰਮੀ ਜੀ, ਮੈਂ ਤਾਂ ਇਹ ਪੁੱਛਦੀ ਸੀ, ਤੁਸੀਂ ਆਏ ਨਹੀਂ ਸੰਧਾਰਾ ਲੈ ਕੇ? ਨਹੀਂ ਨਹੀਂ ਮੰਮੀ, ਇਹਨਾਂ ਨੇ ਤਾਂ ਕੁਛ ਨਹੀਂ ਕਿਹਾ, ਉਹ ਤਾਂ ਮੈਂ ਵੈਸੇ ਹੀ ਪੁੱਛਦੀ ਸੀ। ਹਾਂਜੀ, ਠੀਕ ਹੈ ਮੰਮੀ ਜੀ, ਚੰਗਾ, ਸਤਿ ਸ਼੍ਰੀ ਅਕਾਲ ਮੰਮੀ ਜੀ।
ਵੇ ਮੁੰਡਿਆ, ਕੁੜੀਆਂ ਨੂੰ ਦੋ ਕਿਲੋ ਚੀਜ਼ ਦੇ ਆਈਏ।
ਮੰਮੀ, ਇਹ ਕਿਉਂ ਦੇ ਕੇ ਆਉਣੀ ਹੈ?
ਵੇ ਧੀਆਂ ਉਡੀਕਦੇ ਨੇ, ਪੇਕੇ ਦਾ ਸੰਧਾਰਾ ਹੱਕ ਹੁੰਦਾ।
ਅੱਛਾ ਮੰਮੀ, ਐਂ ਕਰ, ਉਹਦਾ ਨੰਬਰ ਦੇ ਮੈਨੂੰ ਉਹਦਾ ਅਮ, ਕੁੜੀ ਦਾ, ਮੈਂ ਉਹਨੂੰ ਫੋਨ ਤੇ ਪੇਟੀਐਮ ਕਰ ਦਿੰਦਾ ਹਜ਼ਾਰ ਰੁਪਇਆ, ਆਪਣੇ ਆਪ ਲੈ ਲੈਣਗੇ, ਕੀ ਲੈਣਾ।
ਹਾਂ। ਵੇ ਪੁੱਤ, ਕੁੜੀਆਂ ਪੈਸੇ ਦੇ ਭੁੱਖੇ ਨਹੀਂ ਹੁੰਦੀਆਂ, ਇਹਦਾ ਮਾਣ ਹੁੰਦਾ ਭਰਾਵਾਂ ਦਾ। ਸਾਰੀ ਉਮਰ ਹੀ ਭੈਣਾਂ ਭਰਾਵਾਂ ਨੂੰ ਉਡੀਕਦੀਆਂ, ਭੈਣਾਂ ਭਰਾਵਾਂ ਨੂੰ ਕਦੇ ਤੱਕ ਉਡੀਕਦੀਆਂ, ਭਰਾ ਭੈਣਾਂ ਕੋਲੇ ਜਾਣਾ ਚਾਹੀਦਾ। ਇਹ ਹੱਕ ਹੁੰਦਾ ਭਰਾਵਾਂ ਦਾ ਤਿਉਹਾਰ ਫੜਾਉਣ ਦਾ।
ਅੱਛਾ।
ਪੈਸਾ ਉਹਨਾਂ ਦੇ ਘਰੇ ਬਹੁਤ ਨੇ, ਉਹਨਾਂ ਦੇ ਕੋਈ ਪੈਸੇ ਦੇ ਭੁੱਖੀਆਂ ਨਹੀਂ ਉਹ।
ਅੱਛਾ।
ਤੇ ਆਪਾਂ ਸੰਧਾਰਾ ਲੈ ਕੇ ਚੱਲ। ਵੇ ਮੁੰਡੇ, ਆ ਕੀ ਲਿਆਇਆ?
ਸੰਧਾਰਾ ਹੈ ਮੰਮੀ।
ਇਹ ਹੁਣ ਧੀਆਂ ਦਾ ਕੁੜੀਆਂ ਦਾ ਵਿਹਾਰ ਆ। ਇਹ ਦੇ ਕੇ ਆਵੇਂਗਾ?
ਹਾਂ ਮੰਮੀ। ਹਾਂ। ਚੱਲੀਏ।
ਚੱਲ ਫਿਰ।
ਉਹਦੇ ਵੱਲ ਨਹੀਂ ਦੇਖਣਾ। ਬਹਿ ਜਾ, ਬਹਿ ਜਾ ਮਾਂ।
ਹੋਈ।
ਵੀਡੀਓ ਦੇਖਣ ਵਾਲੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇਸ ਵੀਡੀਓ ਜਰੀਏ ਅਸੀਂ ਸਾਉਣ ਦੇ ਮਹੀਨੇ ਦਾ ਜਿਹੜਾ ਮੁੱਖ ਤਿਉਹਾਰ ਹੈ ਸੰਧਾਰਾ, ਉਹਦਾ ਇੱਕ ਸੁਨੇਹਾ ਦੇਣ ਦਾ ਯਤਨ ਕੀਤਾ ਹੈ ਕਿ ਅੱਜ ਦੇ ਤੇਜ਼ ਤਰਾਰ ਜ਼ਮਾਨੇ ਦੇ ਵਿੱਚ ਕਿਵੇਂ ਭੈਣ ਜਿਹੜੀ ਹੈ ਉਹ ਉਡੀਕਦੀ ਰਹਿੰਦੀ ਹੈ ਤੇ ਭਰਾ ਸੰਧਾਰਾ ਲੈ ਕੇ ਨਹੀਂ ਪਹੁੰਚਦੇ। ਤੇ ਇਸ ਵੀਡੀਓ ਜਰੀਏ ਇੱਕ ਭੈਣ ਜਿਹੜੀ ਹੈ ਆਪਣੇ ਭਰਾ ਨੂੰ ਆਪਣੀ ਮਾਂ ਕੋਲੇ ਬੇਨਤੀ ਕਰਦੀ ਹੈ ਕਿ ਉਹ ਜ਼ਰੂਰ ਸੰਧਾਰਾ ਲੈ ਕੇ ਭੇਜੇ। ਤੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਆਪਾਂ ਰਿਸ਼ਤਿਆਂ ਦੀਆਂ ਜਿਹੜੀਆਂ ਇਹ ਤੰਦਾਂ ਨੇ ਇਹਨਾਂ ਨੂੰ ਮਜ਼ਬੂਤ ਕਰ ਸਕੀਏ। ਪਿਆਰ ਭਰੀ ਸਤਿ ਸ਼੍ਰੀ ਅਕਾਲ।